ਕੀ ਨਾਮ ਤੇਰਾ?
ਗੁਰਪ੍ਰੀਤ ਸਿੰਘ ਜੀ।
ਕੀ ਗੱਲਬਾਤ ਬਣੀ ਹੈ ਜਿਹੜਾ
ਗੱਲਬਾਤ ਭਾਈ ਅਚਾਨਕ ਕੰਮ ਬਣ ਗਿਆ, ਥੱਲੇ ਖਲੋਤੇ ਅਸੀਂ, ਬੱਲੀਆਂ ਨਿਗਾਹ ਨਿਗਾਹ ਮਾਰਨ ਆਇਆ ਵੀ ਕਿਤੇ ਪਾਣੀ ਪੂਣੀ ਤੇ ਨਹੀਂ ਪੈਂਦਾ।
ਲੈਂਟਰ ਲੈਂਟਰ ਪਾਉਂਦਾ ਸੀ?
ਹਾਂਜੀ, ਲੈਂਟਰ ਪਾਉਂਦਾ ਸੀ ਤੇ ਆਪਣਾ ਭੱਗੂਪੁਰ ਹੀ ਸੀ।
ਕਿਹੜੇ ਪਿੰਡ ਪਾਉਂਦੇ ਨੇ?
ਹਾਂਜੀ, ਅਚ- ਅਚਾਨਕ ਹੀ ਕੰਮ ਬਣ ਗਿਆ।
ਅੱਛਾ, ਤੇ ਕੀ ਗੱਲ ਬਣੀ? ਅੱਛਾ,
ਹਾਂਜੀ, ਤੇ ਮੈਂ ਵਿੱਚ ਵਿੱਚ ਖਲੋਤਾ, ਉੱਤੇ ਡਿੱਗ ਪਿਆ ਕੇ ਸਾਰਾ ਕੁਝ।
ਕਿੰਨੇ ਸੱਟਾਂ ਲੱਗੀਆਂ?
ਸੱਟਾਂ ਭਾਈ ਲੱਕ 'ਚ ਆ ਤੇ ਗਿੱਟੇ ਤੇ ਆ, ਇੱਕ ਛਾਤੀ ਤੇ ਵੱਜੀ ਆ ਕੇ ਪਲੇਟ।
ਕਿੰਨੇ ਜਣੇ ਸੀ ਜਿਹੜੇ ਥੱਲੇ ਆਏ ਲੈਂਟਰ ਦੇ?
ਹੈਗੇ ਚਾਰ ਜਣੇ ਆ।
ਚਾਰ ਜਣੇ।
ਹਾਂਜੀ।
ਤੇ ਇੱਕ, ਅਹ, ਦੂਜੇ ਦੇ ਸੱਟਾਂ ਕਿੰਨੀਆਂ ਲੱਗੀਆਂ?
ਬੱਚਿਆਂ ਦੇ ਵੀ ਵਾਹਵਾ ਲੱਗੀਆਂ ਵਾ ਤੇ ਬਾਂਹ ਦੇ ਇੱਕ ਵੀਰ ਦੇ ਸਿਰ 'ਚ ਲੱਗੀ ਆ, ਉਹ ਉਹ ਮੱਥੇ ਨੂੰ ਲੱਗਾ, ਮੋੜ ਤੇ ਆਂਦੇ ਹੀ ਲੈ ਗਿਆ ਇੱਥੇ।
ਹੂੰ ਹੂੰ
ਹਾਲੇ ਤੱਕ ਉਹਦੇ ਨਾਲ ਗੱਲ ਨਹੀਂ ਹੋਈ।
ਹੂੰ
ਹਾਂਜੀ।
ਠੀਕ ਹੈ, ਅਚਾਨਕ ਹੀ ਹੋ ਗਿਆ?
ਹਾਂਜੀ, ਅਚਾਨਕ ਹੋ ਗਿਆ ਭਾਈ ਕੰਮ।
ਇਹ ਨਿਕਲੇ ਨੂੰ ਗੋਲੀ ਨਹੀਂ ਗਈ?
ਨਹੀਂ ਭਾਈ, ਨਿਗਲੀ ਨਹੀਂ ਹੋਈ।
ਅੱਛਾ, ਅਚਾਨਕ ਹੀ ਹੋ ਗਿਆ।
ਅਚਾਨਕ ਕੰਮ ਬਣ ਗਿਆ।
ਕੀ ਨਾਂ ਤੁਹਾਡਾ?
ਰੇਸ਼ਮ ਸਿੰਘ ਜੀ।
ਕੀ ਗੱਲਬਾਤ ਬਣੀ ਜਿਹੜਾ ਲੈਂਟਰ ਡਿੱਗਿਆ?
ਭਾਈ ਅਚਾਨਕ ਹੀ ਆਏ ਅਸੀਂ ਉੱਤੇ ਲੈਂਟਰ ਪਾਉਣ ਡਏ ਹਾਂ ਤੇ ਅਚਾਨਕ ਹੀ ਆ ਡਿੱਗ ਗਿਆ ਥੱਲੇ, ਪਤਾ ਨਹੀਂ ਲੱਗਾ।
ਕਿੰਨੇ ਬੰਦੇ ਥੱਲੇ ਆਏ ਲੈਂਟਰ ਦੇ?
ਚਾਰ ਜਣੇ ਜੀ।
ਤੇ ਜਾਓ ਦੇ ਕਿੰਨੇ ਕੁ ਸੱਟਾਂ ਲੱਗੀਆਂ?
ਵਾਹਵਾ ਸੱਟਾਂ ਲੱਗੀਆਂ ਚਾਰ।
ਤੇ ਇੱਕ ਜਿਹੜਾ ਅਹ, ਮੁੰਡਾ ਦਾ ਕਹਿੰਦੇ ਵੀ ਪੱਟੀ ਮੋੜ ਤੇ ਉਹਦੇ ਕਿੰਨੇ ਕੁ ਸੱਟ ਲੱਗੀ?
ਉਹਦੇ ਸਿਰ 'ਚ ਆ ਤੇ ਸਰੀਆ ਵੱਜਾ ਤੇ ਉਹਦੇ ਸਿਰ 'ਚ ਵੀ ਆ ਤੇ
ਇਹ ਥੱਲੇ ਆ ਗਏ ਲੈਂਟਰ ਦੇ?
ਹਾਂਜੀ।
ਫਿਰ ਕਿਸ ਤਰ੍ਹਾਂ ਬਚਾਅ?
ਸਾਨੂੰ ਉਹ ਵਿੱਚੋਂ ਕੱਢਿਆ ਇਹਨਾਂ ਨੇ, ਕੱਢ ਕੇ ਤਾਂ ਮੁੜ ਕੇ ਲਿਆਂਦਾ ਨੂੰ।
ਉਹ ਤਾਂ ਜਾਨੀ ਨੁਕਸਾਨ ਵੀ ਕਿਸੇ?
ਨਹੀਂ ਨਹੀਂ, ਜਾਨੀ ਨਹੀਂ।
ਸੱਟਾਂ ਸੁੱਟਾਂ ਲੱਗੀਆਂ ਬਾਕੀ ਬੰਦੇ?
ਸੱਟਾਂ ਲੱਗੀਆਂ।
ਸਰਵਣ ਸਿੰਘ ਜੀ।
ਕਿਹੜਾ ਪਿੰਡ ਆ?
ਭੱਗੂਪੁਰ।
ਕੀ ਹੋਇਆ ਕੀ ਯਾਰ ਅੱਜ ਲੈਂਟਰਾਂ ਦੇ?
ਇੱਥੇ ਨਾ ਜੀ ਅੱਜ ਦਿਲਬਾਗ ਸਿੰਘ ਪਰਿਵਾਰ ਵੱਲੋਂ ਲੈਂਟਰ ਪਾਇਆ ਜਾ ਰਿਹਾ ਸੀਗਾ ਜੀ। ਉਹ ਲੈਂਟਰ ਪਾਉਣ ਡਏ ਸੀਗੇ ਤੇ ਅਚਾਨਕ ਇੱਕ ਗਾਡਰ ਫਿਰ ਗਿਆ ਤੇ ਉਹ ਸਾਰਾ ਲੈਂਟਰ ਹੀ ਥੱਲੇ ਡਿੱਗ ਪਿਆ ਜੀ। ਉਹਦੇ ਕਾਰਨ ਇੱਕ ਸੀਗਾ ਕੋਈ ਲੇਬਰ ਵਾਲਾ, ਉਹਦੇ ਜ਼ਿਆਦਾ ਸੱਟ ਲੱਗੀ, ਉਹ ਥੱਲੇ ਆ ਗਿਆ ਤੇ ਦੋ ਹੋਰ ਸੀ ਮਜ਼ਦੂਰ ਜਿਨ੍ਹਾਂ ਦੇ ਥੋੜੀਆਂ ਸੱਟਾਂ ਲੱਗੀਆਂ ਜੀ।
ਮਤਲਬ ਤਿੰਨ ਮਜ਼ਦੂਰ ਤੇ ਕੰਮ ਕਰੇ।
ਤਿੰਨਾਂ ਬੰਦਿਆਂ ਦੇ, ਹਾਂਜੀ ਹਾਂ, ਤਿੰਨਾਂ ਮਜ਼ਦੂਰਾਂ ਦੇ ਸੱਟਾਂ ਲੱਗੀਆਂ।
ਤੇ ਹੁਣ ਕਿੱਥੇ ਆ, ਮਤਲਬ ਦਾਖਲ ਕਰਾਇਆ ਗਿਆ?
ਅਹ ਦਾਖਲ ਕਰਾਇਆ ਜੀ ਸਰਕਾਰੀ ਹਸਪਤਾਲ ਪੱਟੀ।
ਹਾਂਜੀ।
ਇੱਕ ਤਾਂ ਉੱਥੇ ਦਾਖਲ ਕਰਵਾਇਆ, ਦੂਜੇ ਮੇਰਾ ਖਿਆਲ ਉੱਥੋਂ ਉਹ ਵੈਸੇ ਦਵਾਈ ਵਗੈਰਾ ਦੇ ਕੇ ਉਹਨਾਂ ਨੂੰ ਕਰ ਦਿੱਤਾ ਜੀ। ਇੱਕ ਥੋੜਾ ਜਿਹਾ ਉਹਦੇ ਗੰਭੀਰ ਸੱਟਾਂ ਹੈ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਨੁਕਸਾਨ ਜਿਹੜਾ ਇਹਨਾਂ ਦਾ ਹੋ ਗਿਆ ਪਰਿਵਾਰ?
ਨੁਕਸਾਨ ਤਾਂ ਤੁਸੀਂ ਦੇਖ ਹੀ ਰਹੇ ਹੋ ਜੀ, ਨੁਕਸਾਨ ਤਾਂ ਫਿਰ ਹੁਣ ਬਹੁਤ ਜ਼ਿਆਦਾ, ਸਿਰਫ ਇੰਨਾ ਹੀ ਸ਼ੁਕਰ ਆ ਪ੍ਰਮਾਤਮਾ ਦਾ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਕੀ ਲੱਗਦਾ ਵੀ ਕਿਸੇ ਦੀ ਅਣਗਹਿਲੀ ਨਾਲ ਹੋਇਆ ਵੀ ਇਹ ਇਹ ਕਿੱਦਾਂ?
ਆ ਇਹਦੇ ਬਾਰੇ ਹਾਲੇ ਕਹਿਣਾ ਕੋਈ ਜਲਦੀ ਹੋਊਗੀ ਜੀ, ਹਾਲੇ ਮੈਨੂੰ ਕੋਈ ਇਹਦੇ ਬਾਰੇ ਇੰਨਾ ਨਹੀਂ ਮੈਂ ਕਹਿ ਸਕਦਾ ਕਿਉਂਕਿ ਥੋੜੀ ਦੇਰੀ ਹੋਈ ਆਇਆ ਨੂੰ। ਦੇਖਦੇ ਹਾਂ ਭਲਾ ਕਿਹਦਾ ਆ, ਪਰ ਚਲੋ ਕੁਛ ਵੀ ਹੋਵੇ, ਪਿੰਡ ਦਾ ਸਰਪੰਚ ਹੋਣ ਦੇ ਨਾਤੇ ਮੈਂ ਇਸ ਪਰਿਵਾਰ ਦੇ ਨਾਲ ਆ ਜੀ। ਜੇ ਕਿਸੇ ਵੀ ਕਿਸਮ ਦੀ ਇਹਨਾਂ ਨੂੰ ਕੋਈ ਲੋੜ ਹੋਏਗੀ ਤੇ ਹਾਜ਼ਰ ਹਾਂ।
ਜਿੱਦਾਂ ਸੁਣਨ ਨੂੰ ਮਿਲਿਆ ਕਿ ਪਰਿਵਾਰ ਜਿਹੜਾ ਬਿਲਕੁਲ ਗਰੀਬ ਆ, ਵਿਆਜੀ ਪੈਸੇ ਫੜ ਕੇ ਤੇ ਇਹਨਾਂ ਨੇ
ਬ- ਬਿਲਕੁਲ ਬਿਲਕੁਲ ਜੀ, ਕੋਈ ਸ਼ੱਕ ਨਹੀਂ। ਪਤਾ ਨਹੀਂ ਕਿੱਥੋਂ ਕਿੱਥੋਂ ਵਿਚਾਰਿਆਂ ਫੜ ਕੇ ਵਿਆਜ ਤੇ ਭੈਣ ਭਰਾਵਾਂ ਤੋਂ ਲਿਆ ਕੇ ਤੇ ਆਪਣਾ ਲੈਂਟਰ ਲੱਗੇ ਸੀ ਪਾਉਣ, ਤੇ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ ਜੀ। ਇਹਦੇ ਬਾਰੇ ਤਾਂ ਤੁਹਾਨੂੰ ਹੁਣ ਕੀ ਕਹਿ ਸਕਦੇ ਆ, ਬਸ ਸ਼ੁਕਰ ਆ। ਵੈਸੇ ਵੀ ਜਿਹੜੇ ਵੀਰ ਪਾ ਰਿਹਾ ਸੀ ਦਿਲਬਾਗ ਸਿੰਘ, ਉਹ ਬਚਪਨ ਤੋਂ ਹੀ ਉਹ ਲੱਤ ਤੋਂ ਆ ਰਹੀ ਹੈ ਜੀ, ਉਹਨੂੰ ਪੋਲੀਓ ਦੀ ਸ਼ਿਕਾਇਤ ਸੀਗੀ। ਸੋ ਬਹੁਤ ਹੀ ਗਰੀਬ ਪਰਿਵਾਰ ਆ, ਪਰ ਕੀ ਕਰ ਸਕਦੇ, ਮਹਾਰਾਜ ਦਾ ਭਾਣਾ ਜੀ।
ਠੀਕ ਹੈ।